ਮਤਲਬ ਸਾਡੇ ਅੰਦਰ ਅੱਜ ਇਮੋਸ਼ਨਸ ਨੇ, ਉਹ ਕਿਤਾਬਾਂ ਪੜ੍ਹ ਕੇ ਨਹੀਂ ਸੀਗੇ।
ਕੀ ਰਿਸ਼ਤਾ ਕੀ ਹੈ?
ਮੇਰੇ ਪੜਨਾਨਾ ਜੀ ਜਿਹੜੇ ਛੋਟਾ ਬੱਚਾ ਹੈ, ਮੇਰੇ ਨਾਨਾ ਜੀ ਹੈ।
ਜੀ।
ਬੜਾ ਪ੍ਰਾਊਡ ਮਹਿਸੂਸ ਹੁੰਦਾ, ਮੈਂ ਇਸ ਫੈਮਿਲੀ ਦਾ ਹਿੱਸਾ ਬਣਿਆ ਤੇ ਬਹੁਤ ਵੱਡੀ ਇਨਸਪੀਰੇਸ਼ਨ ਨੇ ਮੈਨੂੰ। ਬੁੱਕਸ ਤੋਂ ਪੜ੍ਹ ਕੇ ਇੰਨਾ ਪਤਾ ਨਹੀਂ ਲੱਗਦਾ, ਬਟ ਜੋ ਫਿਲਮ ਪੋਰਟਰੇ ਕੀਤਾ ਉਹਨਾਂ ਬਾਰੇ, ਉਹ ਪੂ- ਬਹੁਤ ਇਨਸਪੀਰੇਸ਼ਨਲ ਹੈ ਤੇ
ਮੈਨੂੰ ਲੱਗਦਾ ਹੈ ਸਾਡੀਆਂ ਪਰਮਿਸ਼ਨਸ ਦੀ ਲੋੜ ਨਹੀਂ, ਜੇ ਉਹ ਕੁਝ ਕਰ ਰਹੇ ਨੇ ਤੇ ਉਹ ਸਾਡੇ ਲਈ ਪ੍ਰਾਊਡ ਫੀਲ ਕਰਨ ਵਾਲੀ ਗੱਲ ਹੈ। bollywood ਤੋਂ ਸ਼ੁਰੂ ਹੋਇਆ ਸੀਗਾ ਕਿ ਇਹ ਮੂਵੀ ਬਣਨੀ ਹੈ, ਬਣਨੀ ਹੈ। ਕਿੰਨਿਆਂ ਜਾਣਿਆਂ ਨੇ, ਡਾਇਰੈਕਟਰਸ ਨੇ ਟਰਾਈ ਕੀਤਾ, ਪਰ ਅਲਟੀਮੇਟਲੀ ਇਹ ਪੰਜਾਬੀਆਂ ਦੇ ਹੱਥ ਆਉਣੀ ਸੀ। ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਫੈਮਿਲੀ ਦੇ ਟੌਪਿਕ ਨੂੰ ਲੈ ਕੇ ਆਏ, ਜਿਹੜਾ ਕਿ ਇੰਨੇ ਸਾਲਾਂ ਤੋਂ ਦੱਬਿਆ ਹੋਇਆ ਸੀ।
ਬਾਪੂ ਜੀ, ਅਸੀਂ ਕੈਨੇਡਾ ਨਹੀਂ ਜਾਣਾ?
ਜਾਵਾਂਗੇ ਪੁੱਤ, ਪਰ ਆਪਣਾ ਮੁਲਕ ਆਜ਼ਾਦ ਹੋਣ ਤੋਂ ਬਾਅਦ।
ਗੁਰਦਿੱਤ ਸਿੰਘ ਉਹ ਨਾਮ ਜਿਹਨੂੰ ਤੁਸੀਂ ਅਕਸਰ ਇਤਿਹਾਸ ਦੇ ਇਤਿਹਾਸਿਕ ਪੰਨਿਆਂ ਦੇ ਵਿੱਚ ਪੜ੍ਹਿਆ ਹੋਵੇਗਾ ਜਾਂ ਕਿਤਾਬਾਂ ਦੇ ਵਿੱਚ ਪੜ੍ਹਿਆ ਹੋਵੇਗਾ, ਪਰ ਜਿਸ ਦਾ ਜ਼ਿਕਰ ਤੁਸੀਂ ਜ਼ਿਆਦਾਤਰ ਕਹਿ ਸਕਦੇ ਹਾਂ ਕਿ ਪੰਜਾਬੀ ਸਿਨੇਮਾ ਦੇ ਵਿੱਚ ਨਹੀਂ ਦੇਖਿਆ ਹੋਵੇਗਾ ਜਾਂ ਆਮ ਤੌਰ ਤੇ ਨਹੀਂ ਵੇਖਿਆ ਹੋਵੇਗਾ। ਤਾਂ ਗੁਰਦਿੱਤ ਸਿੰਘ ਦਾ ਪਰਿਵਾਰ ਸਾਡੇ ਨਾਲ ਖਾਸ ਤੌਰ ਤੇ ਇੱਥੇ ਮੌਜੂਦ ਹੈ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਆਖਿਰਕਾਰ ਉਹਨਾਂ ਦਾ ਅ, ਕੀ ਰਿਸ਼ਤਾ ਉਹਨਾਂ ਦੇ ਨਾਲ ਸੀ ਜਾਂ ਕਿਸ ਤਰ੍ਹਾਂ ਦੇ ਨਾਲ ਅੱਜ ਉਹ ਅ, ਜਿਸ ਤਰ੍ਹਾਂ ਦੇ ਨਾਲ ਗੁਰੂ ਨਾਨਕ ਜਹਾਜ਼ ਉਹਨਾਂ ਤੇ ਇੱਕ ਜਿਹੜੀ ਫਿਲਮ ਬਣਾਈ ਗਈ ਹੈ ਤੇ ਉਸ ਤੋਂ ਕਿਸ ਤਰ੍ਹਾਂ ਦੇ ਨਾਲ ਵੇਖਦੇ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਕਿਵੇਂ ਪਹਿਲੇ ਤਾਂ ਕਿਵੇਂ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਕਿ ਉਹ ਪੰਨਾ ਜਿਹਨੂੰ ਅਸੀਂ ਅਕਸਰ ਇਤਿਹਾਸ ਦੇ ਵਿੱਚ ਕਦੇ ਵੇਖਿਆ ਸੀ ਜਾਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਉਹ ਇਸ ਤਰ੍ਹਾਂ ਦੇ ਨਾਲ ਫਿਲਮਾਇਆ ਜਾਵੇਗਾ?
ਬਿਲਕੁਲ, ਅੱਜ ਜੋ ਇਮੋਸ਼ਨ ਜੋ ਅਹ, ਮਤਲਬ ਸਾਡੇ ਅੰਦਰ ਅੱਜ ਇਮੋਸ਼ਨਸ ਨੇ, ਉਹ ਕਿਤਾਬਾਂ ਪੜ੍ਹ ਕੇ ਨਹੀਂ ਸੀਗੇ,
ਜੀ।
ਕਿਤਾਬਾਂ ਚੋਂ ਨਹੀਂ ਸੀਗੇ। ਉਹ ਹੁਣ ਜਦੋਂ ਅਸੀਂ ਪਿਕਚਰ 'ਚ ਦੇਖਿਆ ਤਾਂ ਉਹਦੇ ਬਹੁਤ ਹੀ ਪ੍ਰਾਊਡ ਫੀਲ ਕਰ ਰਹੇ ਹਾਂ ਅਸੀਂ ਕਿ ਸਾਡੇ ਪਰਿਵਾਰ ਦਾ ਨਾਮ ਅੱਜ ਰੌਸ਼ਨ ਕਰਤਾ ਇਹਨਾਂ ਡਾਇਰੈਕਟਰਸ ਨੇ, ਇਹਨਾਂ ਐਕਟਰਸ ਨੇ। ਸਾਨੂੰ ਕਿੱਥੋਂ ਤੋਂ ਕਿੱਥੇ ਕਿੰਨੀ ਪਹਿਚਾਣ ਦਵਾਈ ਉਸ ਇਤਿਹਾਸ ਨੂੰ, ਉਸ ਜੰਗ ਨੂੰ, ਜਿਹਨੇ ਰਾਹ ਖੋਲੇ ਆਪਣੀਆਂ ਅਗਲੀਆਂ ਜਨਰੇਸ਼ਨਸ ਵਾਸਤੇ।
ਬਿਲਕੁਲ। ਇਸ ਤੋਂ ਪਹਿਲੇ ਮੈਂ ਇਹ ਜ਼ਰੂਰ ਜਾਣਨਾ ਚਾਹਾਂਗੀ ਕਿ ਗੁਰਦਿੱਤ ਸਿੰਘ ਹੋਰਾਂ ਦੇ ਨਾਲ ਤੁਹਾਡਾ ਕੀ ਰਿਸ਼ਤਾ ਕੀ ਹੈ?
ਮੇਰੇ ਪੜਨਾਨਾ ਜੀ।
ਜੀ।
ਜਿਹੜੇ ਛੋਟਾ ਬੱਚਾ ਹੈ, ਮੇਰੇ ਨਾਨਾ ਜੀ ਹੈ।
ਅੱਛਾ ਅੱਛਾ, ਤੇ ਤੁਸੀਂ ਮਤਲਬ ਤੁਸੀਂ ਤਾਂ ਅਕਸਰ ਉਹਨਾਂ ਦਾ ਮਤਲਬ ਕਿਸੇ ਕਹਾਣੀ ਉਹਨਾਂ ਦੀ ਸੁਣਦੇ ਹੋਵੋਗੇ।
ਹਾਂਜੀ ਹਾਂਜੀ ਇਹ ਨਾਲ ਹੀ ਉਹਨਾਂ ਦੇ ਟਰੈਵਲ ਕੀਤੇ ਸੀ। ਮੇਰੇ ਨਾਨਾ ਜੀ ਜਿਹੜੇ ਸੀਗੇ ਨੌਂ ਇਅਰਸ ਓਲਡ ਸੀਗੇ ਤੇ ਇਹ ਨਾਲ ਹੀ ਟਰੈਵਲ, ਇਹ ਬਾਬਾ ਬਲਵੰਤ ਸਿੰਘ ਨੇ।
ਅੱਛਾ।
ਇਹ ਮੇਰੇ ਨਾਨਾ ਜੀ ਹੈ।
ਅੱਛਾ।
ਹਾਂਜੀ, ਇਹ ਨਾਲ ਟਰੈਵਲ ਕੀਤੇ ਸੀ। ਸੋ ਇਹਨਾਂ ਦੇ ਥਰੂ ਵੀ ਸਾਨੂੰ ਕਈ ਐਕਸਪੀਰੀਅੰਸ ਉਹਨਾਂ ਨੇ ਸ਼ੇਅਰ ਕੀਤੇ, ਜਦੋਂ ਇਹ ਸਾਰੇ ਸਟਰਗਲ ਦੇ ਵਿੱਚ, ਸਾਰੇ ਅ, ਕਹਾਣੀ ਦੇ ਵਿੱਚ ਉਹ ਨਾਲ ਨਾਲ ਟਰੈਵਲ ਕਰ ਰਹੇ ਸੀਗੇ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਹੋਏ ਬੌਰਨ ਤਾਂ ਸਾਨੂੰ ਕਾਫੀ ਕਹਾਣੀਆਂ ਸੁਣਨ ਨੂੰ ਮਿਲਦੀਆਂ ਸੀਗੀਆਂ ਕਿ ਕਿਸ ਕਿਸ ਦੌਰ ਦੇ ਵਿੱਚੋਂ ਅਸੀਂ ਗੁਜ਼ਰੇ।
ਤੇ ਅੱਜ ਸਰ ਜਦੋਂ ਕਿਸੇ ਕਹਾਣੀਆਂ, ਮਤਲਬ ਮੈਨੂੰ ਲੱਗਦਾ ਹੈ ਆਖਿਰਕਾਰ ਅ, ਤੁਹਾਡੇ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਥੋੜੇ ਸਮੇਂ ਬਾਅਦ ਉਸ ਚੀਜ਼ ਦਾ ਜ਼ਿਕਰ ਜ਼ਰੂਰ ਹੁੰਦਾ ਹੋਵੇਗਾ ਗੁਰਦਿੱਤ ਸਿੰਘ ਹੋਰਾਂ ਦਾ, ਜਾਂ ਉਸ ਸਮੇਂ ਦਾ ਜ਼ਿਕਰ ਜ਼ਰੂਰ ਹੁੰਦਾ ਹੋਵੇਗਾ।
ਬਿਲਕੁਲ ਹੁੰਦਾ ਜੀ, ਤੇ ਬੜਾ ਪ੍ਰਾਊਡ ਮਹਿਸੂਸ ਹੁੰਦਾ, ਮੈਂ ਇਸ ਫੈਮਿਲੀ ਦਾ ਹਿੱਸਾ ਬਣਿਆ ਤੇ ਬਹੁਤ ਵੱਡੀ ਇਨਸਪੀਰੇਸ਼ਨ ਨੇ ਮੈਨੂੰ।
ਬੁੱਕਸ ਤੋਂ ਪੜ੍ਹ ਕੇ ਇੰਨਾ ਪਤਾ ਨਹੀਂ ਲੱਗਦਾ, ਬਟ ਜੋ ਫਿਲਮ 'ਚ ਪੋਰਟਰੇ ਕੀਤਾ ਉਹਨਾਂ ਬਾਰੇ, ਉਹ ਪੂ- ਬਹੁਤ ਇਨਸਪੀਰੇਸ਼ਨਲ ਹੈ ਤੇ ਕੁਡੋਸ ਟੂ ਜਿਹੜੀ ਟੀਮ ਹੈ ਜਿਨ੍ਹਾਂ ਨੇ ਬਣਾਇਆ, ਜੌਹਲ ਸਾਹਿਬ ਨੇ ਤੇ ਸ਼ਾਨ ਆਰਟਸ, ਬਹੁਤ ਬਹੁਤ ਸ਼ਰਨ ਆਰਟਸ ਨੇ, ਸੌਰੀ, ਬਹੁਤ ਅੱਛਾ ਰੋਲ ਪਲੇ ਕੀਤਾ ਘੁੱਗੀ ਭਾਜੀ ਨੇ ਵੀ। ਤੇ ਇਹੋ ਜਿਹੀਆਂ ਹਿਸਟੋਰੀਕਲ ਮੂਵੀਜ਼ ਆਉਣੀਆਂ ਚਾਹੀਦੀਆਂ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਇਹ ਜਿਹੜੀ ਚੀਜ਼ ਹੈ ਉਹਦੇ ਬਾਰੇ ਪਤਾ ਲੱਗੇ ਤੇ ਹੋਰ ਇਨਸਪਾਇਰ ਹੋਣ ਤੇ ਜੋ ਰਸਤੇ ਉਹਨਾਂ ਨੇ ਖੋਲ੍ਹੇ ਨੇ ਉੱਥੇ ਜਾ ਕੇ ਕਾਮਯਾਬੀ ਹਾਸਲ ਕਰਨ।
ਮੈਮ, ਤੁਹਾਡਾ ਕੀ ਰਿਸ਼ਤਾ ਸੀ ਗੁਰਦਿੱਤ ਸਿੰਘ ਹੋਰਾਂ ਦੇ ਨਾਲ?
ਡਾਟਰ ਇਨ ਲਾਅ ਨੇ ਉਸ।
ਅੱਛਾ।
ਇਹ ਇਹ ਮੇਰਾ ਬ੍ਰਦਰ ਹੈ ਜੀ ਜੀ ਇਹ ਉਹਨਾਂ ਦੀ ਵਾਈਫ ਹੈ। ਸੋ ਇਹ ਸਾਡੀ ਫੈਮਿਲੀ ਹੈ, ਇਹ ਉਹਨਾਂ ਦਾ ਬੇਟਾ ਹੈ ਜੀ ਜੀ ਹਾਂ। ਸੋ ਇਹ
ਕਹਿ ਸਕਦੇ ਹਾਂ ਕਿ ਪੂਰੇ ਪਰਿਵਾਰ ਨੂੰ ਇਸ ਵੇਲੇ ਪੂਰਾ ਉਹ ਮਾ- ਮਾਣ ਮਹਿਸੂਸ। ਅੱਛਾ, ਇਸ ਫਿਲਮ ਨੂੰ ਜਦੋਂ ਅ, ਫਿਲਮਾਇਆ ਗਿਆ ਸੀ ਜਾਂ ਇਹਨੂੰ ਅ, ਬਣਾਉਣ ਬਾਰੇ ਸੋਚਿਆ ਗਿਆ ਸੀ, ਕਿ ਤੁਹਾਨੂੰ ਉਸ ਬਾਰੇ ਪਹਿਲੇ ਪਤਾ ਸੀ ਜਾਂ ਕੁਝ ਮਤਲਬ ਪਰਮਿਸ਼ਨਸ ਕਹਿ ਸਕਦੇ ਹਾਂ ਜਾਂ ਤੁਹਾਡੇ ਪਰਿਵਾਰ ਤੋਂ ਕੁਝ ਜਾਣਨ ਦੀ ਲੋੜ ਪਈ?
ਮੈਨੂੰ ਲੱਗਦਾ ਹੈ ਸਾਡੀਆਂ ਪਰਮਿਸ਼ਨਸ ਦੀ ਲੋੜ ਨਹੀਂ। ਜੇ ਉਹ ਕੁਝ ਕਰ ਰਹੇ ਨੇ ਤੇ ਉਹ ਸਾਡੇ ਲਈ ਪ੍ਰਾਊਡ ਫੀਲ ਕਰਨ ਵਾਲੀ ਗੱਲ ਹੈ। ਕਿੰਨਾ ਪਰਮਿਸ਼ਨਾਂ 'ਚ ਪੈਣਾ, ਉਹ ਸਾਰੀਆਂ ਚੀਜ਼ਾਂ ਇਤਿਹਾਸ 'ਚ ਨੇ, ਸਾਰੀਆਂ ਉਹਦੇ 'ਚ ਨੇ। ਔਰ ਜੋ ਵੀ ਉਹਨਾਂ ਨੇ ਕੀਤਾ, ਬੜਾ ਜਸਟਿਸ ਕੀਤਾ, ਫਿਲਮ ਦੇ ਨਾਲ ਬੜਾ ਜਸਟਿਸ ਹੋਇਆ। ਸਾਨੂੰ ਕਿਸੇ ਚੀਜ਼ ਦੀ ਉਲਟਾ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਫੈਮਿਲੀ ਦੇ ਟੌਪਿਕ ਨੂੰ ਲੈ ਕੇ ਆਏ, ਜਿਹੜਾ ਕਿ ਇੰਨੇ ਸਾਲਾਂ ਤੋਂ ਦੱਬਿਆ ਹੋਇਆ ਸੀ। bollywood ਤੋਂ ਸ਼ੁਰੂ ਹੋਇਆ ਸੀਗਾ ਕਿ ਇਹ ਮੂਵੀ ਬਣਨੀ ਹੈ, ਬਣਨੀ ਹੈ। ਕਿੰਨਿਆਂ ਜਾਣਿਆਂ ਨੇ, ਡਾਇਰੈਕਟਰਸ ਨੇ ਟਰਾਈ ਕੀਤਾ, ਪਰ ਅਲਟੀਮੇਟਲੀ ਇਹ ਪੰਜਾਬੀਆਂ ਦੇ ਹੱਥ ਆਉਣੀ ਸੀ। ਸੋ ਉਹੀ ਜ਼ਿਆਦਾ ਇਮੋਸ਼ਨਸ ਨੂੰ ਵਧੀਆ ਪੋਰਟਰੇ ਕਰ ਸਕਦੇ ਸੀਗੇ। ਸੋ ਇਹ ਚੰਗੇ ਸਹੀ ਹੱਥਾਂ ਦੇ ਵਿੱਚ ਮੂਵੀ ਗਈ ਔਰ ਉਹਨੂੰ ਬਹੁਤ ਵਧੀਆ ਤਰ੍ਹਾਂ ਨਾਲ।
ਬਿਲਕੁਲ। ਸੋ ਮੈਮ, ਆਪਾਂ ਵੀ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਇਸ ਚੀਜ਼ ਦਾ। Thank you.
ਹਾਂਜੀ, thank you so
Thank you.